ਗੱਲ ਸਰ ਇਹੀ ਹੋਈ ਸੀਗੀ ਵੀ ਜਿਹੜੀ 10 ਦਿਨ ਪਹਿਲਾਂ ਲੜਾਈ ਹੋਈ ਸੀਗੀ ਤੇ ਉਹਨਾਂ ਨਾਲ ਸੀ ਇਹ ਮੁੰਡੇ ਪਹਿਲਾਂ, ਤੇ ਇਹਨਾਂ ਦਾ ਫੋਨ ਆਇਆ, ਤੈਨੂੰ ਮਿਲ ਕੇ ਗੱਲ ਕਰਨੀ ਹੈ, ਕਹਿੰਦਾ ਵੀ ਗੱਲਬਾਤ ਕਰਾਂਗੇ ਤੇ ਸਮਝੌਤੇ ਬਾਰੇ ਕਹਿੰਦੇ ਸੀਗੇ। ਤੇ ਇਹ ਕਹਿੰਦੇ ਫਿਰ ਜੇ ਨਹੀਂ ਸਮਝੌਤਾ ਕਰਦਾ, ਕਹਿੰਦਾ ਐਂ ਕਰਾਂਗੇ। ਉਹ ਤਾਂ ਯਾਰ ਮਿੱਤਰ ਤੋਂ ਪਹਿਲਾਂ ਵੀ ਮਿਲਿਆ ਸੀ ਉਦੋਂ, ਤੇ ਇਹੀ ਇਹਨਾਂ ਨੇ ਬਸ ਇਹਨਾਂ ਨੇ ਪਲਾਨ ਬਣਾਇਆ ਹੋਣਾ ਇਹਨਾਂ ਨੇ ਠੇਕੇਦਾਰਾਂ ਨੇ, ਸੁਖਵੀਰ ਬਾਬਾ ਆ ਗਿਆ, ਵਰਕਰ ਆ ਗਏ, ਜਿਵੇਂ ਆਹ ਰਾਹ ਦੇ ਕੋਲੇ ਸਾਰੇ ਸੀਗੇ ਜੀ। ਤੇ ਇਹਨਾਂ ਨੇ ਪਲਾਨ ਬਣਾਇਆ ਹੋਣਾ ਵੀ ਇਹਨੂੰ ਸੇਵਕ ਮੇਨ ਹੈਗਾ ਵੀ ਇਹਦਾ ਕੰਮ ਕਰਨਾ। ਇੱਕ ਮੈਂ ਮੇਨ ਸੀਗਾ, ਮੈਂ ਤਾਂ ਚਲੋ ਬਚ ਗਿਆ ਮੌਕੇ ਤੇ, ਮੈਂ ਤਾਂ ਨਾਲ ਹੀ ਉੱਪਰ ਕਰ ਲਏ ਉਹਦੇ ਮੁੰਡੇ ਦੀ। ਆਹ ਗੱਲ ਸੀ, ਆਹ ਬਾਤ ਸੀ।
ਪਹਿਲਾਂ ਕੋਈ ਰੌਲਾ ਹੈਗਾ ਕੱਲੂ?
ਪਹਿਲਾਂ 10 ਦਿਨ ਪਹਿਲਾਂ ਲੜਾਈ ਹੋਈ ਹੈ ਸਰ ਠੇਕੇਦਾਰਾਂ ਨਾਲ ਹੀ।
ਕੀ ਕਾਦੀ ਹੋਈ ਸੀ? ਕੀ ਹੋਈ ਸੀ?
ਕੀ ਹੋਈ ਸੀ ਸਰ, ਬਸ ਇਹੀ ਸਾਡੇ ਮੁਹੱਲੇ ਦੇ ਵਿੱਚ ਕੁੜੀਆਂ ਕੁੜੀਆਂ ਨੂੰ ਛੇੜਦੇ ਸੀਗੇ, ਸਾਡੇ ਵਿਹੜੇ ਦੇ ਵਿੱਚ ਆਉਂਦੇ ਸੀਗੇ। ਅਸੀਂ ਇਹੀ ਕਹਿੰਦੇ ਸਾਡੇ ਵਿਹੜੇ ਵਿੱਚ ਐ ਨਾ ਆਇਆ ਕਰੋ, ਕੋਈ ਕੰਮ ਨਹੀਂ ਕਰਦਾ ਕੋਈ ਖਤਰੇ ਵਾਲਾ, ਬਸ ਉਹ ਗੇੜੀਆਂ ਗੂੜੀਆਂ ਮਾਰਦੇ ਸਾਡੇ ਮੁਹੱਲੇ ਵਿੱਚ।
ਨਹੀਂ, ਸੇਵਕ ਦੇ ਪਹਿਲਾਂ ਸੇਵਕ ਨੇ ਆਪਣੇ ਬਿਆਨਾਂ ਦੇ ਪਰਚਾ ਦਰਜ ਕਰਾਇਆ, ਉਹ ਕੀ ਮਾਮਲਾ ਹੈ?
ਕਰਾਇਆ ਪਹਿਲਾਂ ਇਹ ਸੇਵਕ ਦੇ ਸੱਟ ਵੱਜੀ, ਮਾਰ ਗਏ ਸੀਗੇ, ਦਾਅ ਦੂ ਮਾਰ ਗਏ ਸੇਵਕ ਦੇ ਲੱਤ ਤੇ ਸੱਟ ਵੱਜੀ ਹੈ ਜੀ।
ਸਰ, ਉਹ ਤੁਸੀਂ ਹਾਂ ਸਰ, ਤਲਵਾਰਾਂ ਤਲਵੂਰਾਂ ਗੰਡਾਸੇ ਗੰਡੂਸੇ ਇਹਨਾਂ ਕੋਲ ਹੈਗੇ ਸੀਗੇ। ਪੁਲਿਸ ਨੇ ਲੜਾਈ ਲੜਾਈ ਆ ਗੁਰੂ ਨਾਨਕ ਕਾਲਜ ਲਈ।
ਪਹਿਲਾਂ ਪੁਲਿਸ ਨੇ 300
ਇੱਕ ਇੱਕ ਬੰਦਾ।
ਪਹਿਲਾਂ ਸੇਵਕ ਦੇ ਵਿਸ਼ਾਲ ਦੇ ਘੱਲੋ ਦੇ ਵੱਜੀ ਸੱਟ, ਮਾਰ ਗਏ ਤਿੰਨੇ ਜਣਿਆਂ ਨੂੰ ਮਾਰ ਗਏ, ਇਹ ਤਿੰਨੇ ਜਣਿਆਂ ਨੂੰ ਮਾਰ ਕੇ ਸਿੱਟ ਗਏ।
ਇੱਕ ਮੇਰਾ ਭਰਾ ਸੀ, ਤਿੰਨ ਜਾਣੇ ਸਾਨੂੰ ਚਾਰ ਜਾਣੇ ਗੱਡੀਆਂ ਘੇਰ ਕੇ ਮਾਰ ਕੇ ਗਏ ਨੇ।
ਫਿਰ ਅਸੀਂ ਭੱਜ ਕੇ ਚੱਕ ਕੇ ਹਸਪਤਾਲ 'ਚ ਲੈ ਆਏ।
ਆ ਮੌਕੇ ਤੇ ਸੱਟਾਂ ਹੈਗੀਆਂ ਸਰ ਮੇਰੇ ਹੁਣ ਵੀ, 10 ਦਿਨਾਂ ਦੀ ਲੜਾਈ ਮੌਕੇ ਸੱਟਾਂ ਹੈਗੀਆਂ ਨੇ।
ਸਾਰੇ 10 ਕੁ ਦਿਨਾਂ ਦੀ ਗੱਲ ਆ ਜੀ, 10 ਦਿਨਾਂ ਦੀ ਗੱਲ ਆ। ਅੱਜ ਫੈਰ ਮਾਰ ਗਏ, ਅੱਜ ਸੇਵਕ ਦੇ ਫੈਰ ਮਾਰ ਗਏ। ਆਹ ਮੁੰਡਾ ਨਾਲ ਸੀ ਉਹ ਵੀ।
ਨਹੀਂ ਕੱਲੂ, ਪਹਿਲਾਂ ਜਿਹੜੀ FIR ਦਰਜ ਹੋਈ ਹੈ ਉਹਦੇ ਮਾਮਲੇ 'ਚ ਕੋਈ ਸਮਝੌਤੇ ਦਾ ਮਾਮਲਾ ਸੀ ਅੱਜ?
ਹਾਂਜੀ, ਨਹੀਂ, ਉਹ ਚ ਸਮਝੌਤੇ ਦਾ ਮਾਮਲਾ ਸੀਗਾ।
ਨਹੀਂ ਹੋਇਆ ਜੀ ਕਦੀ ਸਾਨੂੰ।
ਹੁਣ ਮਾਮਲਾ ਹੋਇਆ ਸੀਗਾ, ਫੋਨ ਤੇ ਗੱਲ ਕਹੀ ਸੀ ਨੇ ਮੈਨੂੰ, ਕਹਿੰਦਾ ਵੀ ਆਪਾਂ ਸਮਝੌਤਾ ਬਹਿ ਕੇ ਕਰ ਲੈਂਦੇ ਹਾਂ ਵੀ ਠੇਕੇਦਾਰਾਂ ਨਾਲ ਜਿਹੜੀ ਲੜਾਈ ਹੋਈ ਹੈ ਤੇਰੀ। ਮੈਂ ਕਿਹਾ ਚੱਲ ਕੋਈ ਨਾ ਯਾਰ, ਤੂੰ ਕਰ ਲੈਂਦੇ ਜਿਵੇਂ ਕਹਵੇਂਗਾ। ਪਰ ਉਹ ਕਹਿੰਦਾ ਵੀ ਇੱਦਾਂ ਕਰਕੇ ਤੂੰ ਠੇਕੇਦਾਰ ਨੂੰ ਤਪਾਈ ਜਾਣਾ, ਐਂ ਕਰੀ ਨਾ। ਮੈਂ ਕਿਹਾ ਯਾਰ ਗੱਲ ਕੀ ਹੈਗਾ? ਕਹਿੰਦਾ ਮੈਂ ਤੁਹਾਨੂੰ ਮਾਰੂੰਗਾ, ਐਂ ਕਰੂੰਗਾ ਹੋਟਲ ਦੇ ਵਿੱਚ ਜਾ ਕੇ ਜਾਨੂੰ। ਤੇ ਇਹ ਮੇਰੇ ਨਾਲ ਹੈ ਨਹੀਂ, ਜਦੋਂ ਮੈਂ ਇਹ ਬਾਅਦ ਚ ਆਇਆ ਸੀਗਾ ਸੇਵਕ, ਇਹਨੂੰ ਕਿਹਾ ਮੈਂ ਤੂੰ ਆਈ ਨਾ, ਕਹਿੰਦਾ ਮੈਂ ਚਲੋ ਮੈਂ ਆਉਣਾ ਗਾ।
ਤੁਸੀਂ ਮੌਕਾ ਇਹ ਵਾਰਦਾਤ ਤੇ ਹੈਗੇ ਸੀ?
ਮੌਕੇ ਹਾਂਜੀ ਨਾਲ ਸੀਗਾ ਸਰ।
ਹਾਂਜੀ ਹਾਂਜੀ ਹੈਗੇ।
ਮਾਰਿਆ ਕੀ ਹੈ ਉਹਨਾਂ ਨੇ?
ਉਹਨਾਂ ਨੇ 12 ਬੋਰ ਦੀ ਦਨਾਲੀ ਸੀਗੀ
ਫੈਰ ਮਾਰ
ਕਿੱਥੇ ਮਾਰੀ ਹੈ?
ਗਰਦਨ ਤੇ ਸਰ।
ਤੇ ਤੁਸੀਂ ਉੱਥੋਂ ਫਿਰ ਭੱਜੇ?
ਹਾਂਜੀ ਸਰ, ਮੈਂ ਭੱਜਣ ਦੀ ਕੋਸ਼ਿਸ਼ ਨਹੀਂ, ਭੱਜਿਆ ਨਹੀਂ ਸਰ, ਮੈਂ ਉਹਦੀ ਦਨਾਲੀ ਬੜੀ ਉੱਪਰ ਨੂੰ ਕੀਤੀ। ਕਿਹੜੀ ਜਗ੍ਹਾ ਤੇ? Royal hotel sir, Barete road.
ਕਿੱਥੇ ਹੈ ਇਹ?
ਇਹ ਬਰੇਟੇ ਰੋਡ ਤੇ ਸਰ।
ਫਿਰ ਤੁਸੀਂ ਉਸ ਤੋਂ ਬਾਅਦ ਕੀ ਕੀਤਾ?
ਅਸੀਂ ਚੱਕ ਕੇ ਹਸਪਤਾਲ ਲੈ ਕੇ ਆਏ, ਹਸਪਤਾਲ 'ਚ ਲੈ ਕੇ ਆਏ ਚੱਕ ਕੇ ਜੀ।
ਬਾਕੀ ਸਾਰਾ ਹਸਪਤਾਲ ਲੈ ਕੇ ਆਏ ਚਾਚੇ ਬਸ ਇੱਥੇ।
ਵਾਰਦਾਤ ਅੱਜ ਕਿਤੇ ਇਕੱਠੇ ਹੋਏ ਸੀ, ਰਾਜੀਨਾਮਾ ਇਹਨਾਂ ਦਾ ਕਰਵਾਉਣਾ ਸੀ ਮੁੰਡਿਆਂ ਦਾ, ਗੁਰਸੇਵਕ ਤੇ ਕੋਈ ਦੱਦੂ ਸੀ, ਇਹਨਾਂ ਦੀ ਆਪਸ ਵਿੱਚ ਪਹਿਲਾਂ ਲੜਾਈ ਹੋਈ ਸੀਗੀ। ਉਹਦੇ ਸਮਝੌਤੇ ਸੰਬੰਧੀ ਇਕੱਠੇ ਬੈਠੇ ਸੀ ਹੋਟਲ 'ਚ, ਉੱਥੇ ਕਿਤੇ ਦਾਰੂ ਦੂਰੂ ਪੀਣ ਲੱਗੇ ਤੇ ਘਟਨਾ ਵਾਪਰ ਗਈ। ਬਾਕੀ ਪੁਲਿਸ ਕਾਰਵਾਈ ਕਰ ਰਹੀ ਹੈ, ਜਲਦੀ ਦੋਸ਼ੀਆਂ ਨੂੰ ਅਰੈਸਟ ਕੀਤਾ ਜਾਊਗਾ ਮੁਕੱਦਮਾ ਦਰਜ ਕਰਕੇ।
ਸਰ ਕੀ ਤੇ ਮ੍ਰਿਤਕ ਦੇ ਪਰਿਵਾਰਕ ਮੈਂਬਰ ਕੀ ਮੰਗ ਕਰ ਰਹੇ ਆ ਸਰ?
ਪਰਿਵਾਰ ਮੈਂਬਰ ਕਹਿੰਦੇ ਨੇ ਵੀ ਅਰੈਸਟ ਕੀਤਾ ਵੀ ਅਰੈਸਟ ਕਰ ਲਿਆ ਜਾਏ।
ਕੋਈ ਵਜ੍ਹਾ ਰੰਜਿਸ਼ ਪਹਿਲਾਂ ਹੈਗੀ ਹੈ ਸਰ?
ਵਜ੍ਹਾ ਰੰਜਿਸ਼ ਪਹਿਲਾਂ ਕੋਈ ਥੋੜ੍ਹੀ ਮੋਟੀ ਹੋਊਗੀ, ਲੜਾਈ ਝਗੜਾ ਹੋਇਆ ਸੀਗਾ, ਜਿਸ ਦੇ ਸੰਬੰਧ 'ਚ ਬਸ ਅੱਜ ਇਕੱਠੇ ਹੋਏ ਸੀ ਰਾਜੀਨਾਮੇ ਨੂੰ। ਉਹਦੇ ਕੋਲੇ ਗੰਨ ਸੀਗੀ, ਉਹਨੇ ਗੋਲੀ ਚੱਲ ਗਈ, ਉੱਥੇ ਦਾਰੂ ਪੀਤੀ ਹੋਈ ਸੀ ਇਹਨਾਂ ਨੇ, ਪੀ ਰਹੇ ਸੀ।